ਜਿਹੜਾ ਆਮ ਬੰਦਾ ਉਹ ਜਦੋਂ ਲਾਇਸੈਂਸ ਅਪਲਾਈ ਕਰਦਾ ਹੈ ਤੇ ਉਹਦਾ ਲਾਇਸੈਂਸ ਦੀ ਅਪਰੂਵਲ ਨੂੰ ਕਈ ਸਮਾਂ ਹੋ ਜਾਂਦਾ, ਉਹਦੀ ਅਪਰੂਵਲ ਹੀ ਨਹੀਂ ਹੁੰਦੀ, ਕਿਉਂਕਿ ਉਹਦੇ ਕੋਲ ਗਾਂਧੀ ਜੀ ਦੀ ਸਿਫਾਰਿਸ਼ ਨਹੀਂ ਹੁੰਦੀ। ਗਾਂਧੀ ਜੀ ਦੀ ਸਿਫਾਰਿਸ਼ ਕਰਾਉਣ ਵਾਸਤੇ ਤੁਹਾਨੂੰ ਆਰਟੀਏ ਦਫ਼ਤਰ ਦੇ ਬਾਹਰ ਘੁੰਮਣਾ ਪੈਂਦਾ ਤੇ ਇਹਨਾਂ ਦੇ ਜਿਹੜੇ ਕਰਿੰਦੇ ਨੇ, ਜਿਹੜੇ ਇਹਨਾਂ ਨੇ ਆਪ ਛੱਡੇ ਹੋਏ ਉੱਥੇ, ਉਹ ਤੁਹਾਡੀ ਸੈਟਲਮੈਂਟ ਕਰਦੇ ਨੇ। ਉਸ ਤੋਂ ਬਾਅਦ ਬੰਦਾ ਭਾਵੇਂ ਜਿੰਦਾ ਭਾਵੇਂ ਮਰ ਗਿਆ, ਭਾਵੇਂ ਪੰਜਾਬ 'ਚ ਹੈ ਚਾਹੇ ਕੈਨੇਡਾ ਬੈਠਾ, ਤੁਸੀਂ ਗਾਂਧੀ ਜੀ ਦੀ ਸਿਫਾਰਿਸ਼ ਕਰਾਓ ਤੇ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਇਹਨਾਂ ਦੀ ਫੀਸ ਆ, ਤੇ ਉਹ ਕਿਸ ਤਰੀਕੇ ਨਾਲ ਲਾਇਸੈਂਸ ਜਿਹੜਾ ਆ ਉਹ ਬੰਦੇ ਦਾ ਜਾਰੀ ਕਰਦੇ ਨੇ। ਮੈਂ ਉਹਦੇ ਉੱਤੇ ਆਉਣ ਲੱਗਾ ਆ ਕਿ ਪੰਜਾਬ ਸਰਕਾਰ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਸਮਾਰਟ ਚਿਪ ਕੰਪਨੀ ਹੈ, ਉਹਦੇ ਨਾਲ ਕੰਟਰੈਕਟ ਕਰਦੀ ਹੈ ਕਿ ਉਹ ਇਹਨਾਂ ਦੀ ਸਰਵਿਸਿਜ਼ ਪ੍ਰੋਵਾਈਡ ਕਰੇਗੀ ਉਹਨੂੰ ਪੰਜਾਬ ਸਰਕਾਰ ਨੂੰ, ਕਿ ਜਿਹੜੇ ਦਫ਼ਤਰ ਨੇ ਉਹ ਹਾਈਟੈਕ ਕੀਤੇ ਜਾਣਗੇ, ਜਿਹਦੇ ਵਿੱਚ ਗਿਆਰਾਂ ਆਰਟੀਏ ਦਫ਼ਤਰ ਬਣਾਏ ਜਾਂਦੇ ਨੇ, ਅੱਸੀ ਐਸਡੀਐਮ ਦਫ਼ਤਰ ਬਣਾਏ ਜਾਂਦੇ ਨੇ ਤੇ ਬੱਤੀ ਬੱਤੀ ਜਿਹੜੇ ਆ ਉਹ ਟਰੈਕ ਬਣਾਏ ਜਾਂਦੇ, ਜਿਹਦੇ ਉੱਤੇ ਇਹਨਾਂ ਨੇ ਟੈਸਟ ਕਰਕੇ ਉਹ ਡਰਾਈਵਿੰਗ ਟੈਸਟ ਜਿਹੜਾ ਆ ਅਪਰੂਵ ਕਰਨਾ ਹੁੰਦਾ। ਪਰ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਇੱਥੇ ਇਹੋ ਜਿਹਾ ਬਿਜ਼ਨਸ ਜਿਹੜਾ ਆ ਉਹ ਸਟਾਰਟਅਪ ਕੀਤਾ ਜਾਂਦਾ ਆ। ਦੇਖੋ, ਅੰਮ੍ਰਿਤਸਰ ਦਾ ਜਿਹੜਾ ਟਰੈਕ ਹੈਗਾ, ਜਿੱਥੇ ਆਪਾਂ ਡਰਾਈਵਿੰਗ ਜਿਹੜਾ ਟੈਸਟ ਦੇਣ ਜਾਂਦੇ ਆ, ਉਹ ਅੰਮ੍ਰਿਤਸਰ 'ਚ ਦਿੱਤਾ ਜਾ ਸਕਦਾ ਜਾਂ ਤਰਨਤਾਰਨ ਵਿੱਚ ਦਿੱਤਾ ਜਾ ਦਿੱਤਾ ਜਾ ਸਕਦਾ। ਇਸ ਤੋਂ ਇਲਾਵਾ ਤੁਸੀਂ ਹੋਰ ਕਿਤੇ ਟੈਸਟ ਨਹੀਂ ਦੇ ਸਕਦੇ। ਪਰ ਇੱਥੇ ਸਿਸਟਮ ਕੀ ਚੱਲ ਰਿਹਾ ਆ, ਮੈਂ ਵਾਰੋ ਵਾਰੀ ਸਾਰੇ ਕੇਸ ਜਿਹੜੇ ਤੁਹਾਡੇ ਨਾਲ ਡਿਸਕਸ ਕਰਾਂਗਾ ਟੋਟਲ, ਤੇ ਮੈਂ ਸ਼ੁਰੂਆਤ ਕਰਦਾ ਹਾਂ। ਸਭ ਤੋਂ ਜਿਹੜਾ ਪਹਿਲਾ ਕੇਸ ਆ, ਇਹ ਵੀਰ ਆ ਅਰਸ਼ਦੀਪ ਸਿੰਘ। ਇਸ ਵੀਰ ਨੇ ਜਿਹੜਾ ਆ ਉਹ ਜਿਹੜਾ ਲਾਇਸੈਂਸ ਜਿਹੜਾ ਵਾ ਅਪਲਾਈ ਕੀਤਾ ਲਰਨਿੰਗ ਦਾ, ਲਰਨਿੰਗ ਦਾ ਜਿਹੜਾ ਲਾਇਸੈਂਸ ਆ ਇਹਨੂੰ ਜਾਰੀ ਕਰ ਦਿੱਤਾ ਜਾਂਦਾ। ਇੱਕ ਚੀਜ਼ ਇੱਥੇ ਵੇਖਣ ਵਾਲੀ ਹੈ ਕਿ ਇਹਨੂੰ ਜਿਹੜਾ ਲਰਨਿੰਗ ਲਾਇਸੈਂਸ ਜਾਰੀ ਕੀਤਾ ਜਾਂਦਾ ਹੈ ਉਹ ਪੀ ਬੀ ਜ਼ੀਰੋ ਟੂ, ਠੀਕ ਹੈ ਜੀ, ਅੰਮ੍ਰਿਤਸਰ ਦਾ ਆ, ਪੀ ਬੀ ਜ਼ੀਰੋ ਟੂ ਜਾਰੀ ਕੀਤਾ ਜਾਂਦਾ ਇਹਨੂੰ ਲਰਨਿੰਗ ਲਾਇਸੈਂਸ। ਇਹ ਬੰਦਾ ਜਿਹੜਾ ਰਹਿਣ ਵਾਲਾ ਆ, ਇਹ ਸੋਹੀਆਂ ਕਲਾਂ ਦਾ ਰਹਿਣ ਵਾਲਾ, ਸੋਹੀਆਂ ਕਲਾਂ ਅੰਮ੍ਰਿਤਸਰ ਦੇ ਵਿੱਚ ਹੀ ਪੈਂਦਾ ਆ। ਪਰ ਹੈਰਾਨਗੀ ਦੀ ਗੱਲ ਦੇਖੋ ਕਿ ਇਹਨੂੰ ਜਿਹੜਾ ਲਾਇਸੈਂਸ ਜਾਰੀ ਕੀਤਾ ਜਾਂਦਾ ਉਹ ਗੁਰਦਾਸਪੁਰ ਦੇ ਕਲਾਨੌਰ ਤੋਂ ਕੀਤਾ ਜਾਂਦਾ, ਪੀ ਬੀ ਪਚਾਸੀ ਤੋਂ। ਇਸ ਤੋਂ ਅਗਲੀ ਹੈਰਾਨਗੀ ਦੀ ਗੱਲ ਦੇਖੋ ਕਿ ਜਿਹੜਾ ਜਦੋਂ ਇਹ ਲਰਨਿੰਗ ਲਾਇਸੈਂਸ ਜਿਹੜਾ ਆ ਉਹ ਅਪਲਾਈ ਕਰਨ ਗਿਆ ਤੇ ਉਹਨੂੰ ਸਾਹਮਣੇ ਫੋਟੋ ਕਰਾਉਣੀ ਪਈ, ਕਿਉਂਕਿ ਪਿੱਛੇ ਪੰਜਾਬ ਸਰਕਾਰ ਦਾ ਬੋਰਡ ਲੱਗਾ ਹੁੰਦਾ ਕਿ ਪਤਾ ਲੱਗਦਾ ਕਿ ਬੰਦਾ ਉੱਥੇ ਪ੍ਰੈਜ਼ੈਂਟ ਸੀਗਾ। ਦੇਖੋ, ਉਸ ਤੋਂ ਬਾਅਦ ਇਹ ਫੋਟੋ ਤੋਂ ਫੋਟੋ ਕਰਕੇ ਫੋਟੋ ਤੋਂ ਫੋਟੋ ਕਰਕੇ ਉਹਨੂੰ ਲਾਇਸੈਂਸ ਜਾਰੀ ਕਰ ਦਿੰਦੇ ਨੇ। ਹੁਣ ਇਹਦੇ ਵਿੱਚ ਸ਼ਾਮਲ ਕੌਣ ਹੈ? ਇਹਨਾਂ ਦੇ ਇੱਕ ਆਪਰੇਟਰ ਆ ਜੀ ਪ੍ਰਿੰਸ ਸਮਾਰਟ ਚਿਪ ਦਾ, ਉਹਦੇ ਨਾਲ ਇਹ ਪਹਿਲਾਂ ਸੀਗਾ ਬਟਾਲੇ 'ਚ ਤੈਨਾਤ, ਪਰ ਉਹਦੀ ਬਦਲੀ ਹੋ ਜਾਂਦੀ, ਉਹ ਅੰਮ੍ਰਿਤਸਰ ਆ ਜਾਂਦਾ ਹੈ। ਤੇ ਅੰਮ੍ਰਿਤਸਰ ਦੇ ਵਿੱਚ ਇੱਕ ਜਤਿੰਦਰ ਸਿੰਘ ਨੇ ਜਿਹੜੇ ਪੰਜਾਬ ਟਰਾਂਸਪੋਰਟ ਸਟੇਟ ਜਿਹੜੇ ਪੰਜਾਬ ਟਰਾਂਸਪੋਰਟ ਸੁਸਾਇਟੀ ਦੇ ਵਿੱਚ ਉਹ ਕੰਮ ਕਰਦੇ ਨੇ।
ਉਹਨਾਂ ਦੇ ਨਾਲ ਮਿਲ ਕੇ ਉਹ ਦੋ ਹਜ਼ਾਰ ਇੱਕੀ, ਦੋ ਹਜ਼ਾਰ ਬਾਈ ਤੇ ਦੋ ਹਜ਼ਾਰ ਤੇਈ ਤੱਕ ਸਮਾਰਟ ਚਿਪ ਦੇ ਵਿੱਚ ਬਤੌਰ EMPLOYEE ਕੰਮ ਕਰਦੇ ਨੇ ਤੇ ਉਸ ਤੋਂ ਬਾਅਦ ਪੰਜਾਬ ਸਟੇਟ ਟਰਾਂਸਪੋਰਟ ਸੁਸਾਇਟੀ ਦੇ ਵਿੱਚ ਉਹ ਜੁਆਇਨ ਕਰ ਲੈਂਦੇ ਨੇ। ਇਹ ਮਿਲੀ ਭੁਗਤ ਦੇ ਨਾਲ ਇਹਦੇ ਵਿੱਚ ਇੱਕ ਚੀਜ਼ ਵੇਖਣ ਵਾਲੀ ਆ ਕਿ ਇਹ ਬੰਦਾ ਜਿਹੜਾ ਆ ਉਹ ਸਤਾਈ ਜੂਨ ਨੂੰ ਲਰਨਿੰਗ ਲਾਇਸੈਂਸ ਜਿਹੜਾ ਅਪਲਾਈ ਕਰਦਾ ਤੇ ਅਠਾਈ ਜੁਲਾਈ ਦੋ ਹਜ਼ਾਰ ਤੇਈ ਨੂੰ ਉਹਨੂੰ ਲਰਨਿੰਗ ਲਾਇਸੈਂਸ ਜਿਹੜਾ ਜਾਰੀ ਹੁੰਦਾ। ਤੇ ਇਹਦੇ ਵਿੱਚ ਆਮ ਬੰਦੇ ਦੀ ਜਿਹੜੀ ਰੂਲ ਹੈ ਉਹ ਕੀ ਕਹਿੰਦਾ ਆ ਕਿ ਮਿਨੀਮਮ ਤੀਹ ਦਿਨ ਐਂਡ ਮੈਕਸਿਮਮ ਛੇ ਮਹੀਨੇ ਦੇ ਵਿੱਚ ਤੁਸੀਂ ਉਹਨੂੰ ਲਾਇਸੈਂਸ ਵਾਸਤੇ ਅਪਲਾਈ ਕਰਨਾ ਹੁੰਦਾ ਲਰਨਿੰਗ ਤੋਂ ਬਾਅਦ। ਤੇ ਵੇਖੋ ਇੰਨੀ ਜ਼ਿਆਦਾ ਫਾਸਟ ਸਰਵਿਸ ਇਸ ਵੀਰ ਨੂੰ ਦਿੱਤੀ ਜਾਂਦੀ ਹੈ ਕਿ ਅਠਾਰਾਂ ਜੁਲਾਈ ਤੋਂ ਅਠਾਰਾਂ ਅਗਸਤ ਨਹੀਂ ਉਡੀਕੀ ਜਾਂਦੀ, ਕਿਉਂਕਿ ਜੁਲਾਈ ਦੇ ਵਿੱਚ ਇਕੱਤੀ ਦਿਨ ਸੀਗੇ, ਤੇ ਸਤਾਰਾਂ ਅਗਸਤ ਨੂੰ ਉਹਨੂੰ ਲਾਇਸੈਂਸ ਜਿਹੜਾ ਆ ਉਹਦਾ ਅਸੈਪਟ ਕੀਤਾ ਜਾਂਦਾ ਆ। ਤੇ ਇੰਨੀ ਜਿਹੜੀ ਫਾਸਟ ਸਰਵਿਸ ਆ, ਉਨੱਤੀ ਅਗਸਤ ਨੂੰ ਉਹਨੂੰ ਇਸ ਫੋਟੋ ਤੋਂ ਫੋਟੋ ਕਰਕੇ ਜਿਹੜਾ ਲਾਇਸੈਂਸ ਜਾਰੀ ਕੀਤਾ ਜਾਂਦਾ। ਹੁਣ ਮੈਂ ਹੁਣ ਮੈਂ ਬਾਰ-ਬਾਰ ਫੋਟੋ ਤੋਂ ਫੋਟੋ ਤੇ ਆ ਰਿਹਾ।
ਕਿੰਨੇ ਕਿੰਨੇ ਪੈਸੇ ਕਿੰਨੇ ਦਿੰਦਾ ਏ?
ਹਾਂਜੀ, ਇਹ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਜੋ ਉੱਥੇ ਰੇਟ ਚੱਲਦਾ ਜੀ, ਜੋ ਉੱਥੇ ਲਾਗੇ ਤੁਸੀਂ ਪਤਾ ਕਰੋਗੇ, ਤੁਸੀਂ ਆਪਣਾ ਕਿਸੇ ਅੰਡਰਕਵਰ ਜਾ ਕੇ ਕਿਤੇ ਪਤਾ ਕਰੋਗੇ, ਤੁਹਾਨੂੰ ਕਲੀਅਰ ਹੋ ਜਾਏਗਾ।
ਪੈਸੇ ਕਿੰਨੇ ਦਿੰਦਾ ਏ?
ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਵੀਡੀਓ ਦਿਖਾਉਣ ਲੱਗਿਆ। ਮੈਂ ਬਾਰ-ਬਾਰ ਫੋਟੋ ਤੋਂ ਫੋਟੋ ਦੀ ਗੱਲ ਤੇ ਕਰਦਾ, ਪਰ ਫੋਟੋ ਤੋਂ ਫੋਟੋ ਹੈ ਕੀ? ਮੈਂ ਬੇਨਤੀ ਕਰੂੰਗਾ ਕਿ ਆਹ ਲੈਪਟਾਪ ਤੇ ਮੈਂ ਤੁਹਾਨੂੰ ਇੱਕ ਵੀਡੀਓ ਜਿਹੜੀ ਆ ਇਹਨਾਂ ਦੇ ਦਫ਼ਤਰ ਦੀ ਆਹ ਦੇਖਿਓ ਜੀ, ਕਿਸ ਤਰੀਕੇ ਦੇ ਨਾਲ ਇਹ ਸਾਡੇ ਇਸ ਵਿੱਚ ਜਿਹੜੇ ਡਾਟਾ ਐਂਟਰੀ ਆਪਰੇਟਰ ਨੇ ਉਹ ਹਰੀਓਮ ਜੀ ਨੇ, ਕਲਰਕ ਨੇ ਗੁਰਨਾਮ ਕੁਮਾਰ ਜੀ, ਜਿਹੜੇ ਅੰਮ੍ਰਿਤਸਰ ਦੇ ਵਿੱਚ ਨੇ। ਇਹ ਅੰਮ੍ਰਿਤਸਰ ਦੀ ਵੀਡੀਓ ਹੈ ਜੀ।
ਡੀਟੀਓ ਆਰਟੀਓ ਦੀ।
ਹਾਂਜੀ ਹਾਂਜੀ, ਇਹ ਲੇਟੈਸਟ ਹੈ ਜੀ।
ਇਹ ਲੇਟੈਸਟ ਹੈ ਜੀ ਵੀਡੀਓ?
ਠੀਕ ਹੈ ਜੀ। ਇਹ ਕਿਸ ਤਰੀਕੇ ਨਾਲ ਇਹ ਮੈਂ ਮੈਂ ਵੀਡੀਓ ਤਿੰਨ ਵਾਰੀ ਪਲੇ ਹੋਏਗੀ। ਇਹ ਲਾਗੇ ਬੈਠੇ ਨੇ ਤੇ ਇਧਰੋਂ ਇੱਥੇ ਉਹਨਾਂ ਨੇ ਲਾਇਸੈਂਸ ਦੀ ਫੋਟੋ ਕਰਨੀ ਸੀ, ਉਹ ਕੈਮਰਾ ਚੁੱਕਦਾ ਤੇ ਫੋਟੋ ਤੋਂ ਫੋਟੋ ਕਰ ਰਿਹਾ। ਮਤਲਬ ਬੰਦਾ ਪ੍ਰੈਜ਼ੈਂਟ ਨਹੀਂ ਹੈ ਪਰ ਉਹਦਾ ਕੰਮ ਹੋ ਰਿਹਾ। ਅੱਗੇ ਚੱਲੀਏ ਜੀ। ਇਸ ਬੰਦੇ ਦੀ ਇੰਨੀ ਉੱਥੇ ਗੱਲਬਾਤ ਆ ਕਿ ਕੱਲ ਆਰਟੀਏ ਦਫ਼ਤਰ ਵੱਲੋਂ ਆਰਡਰ ਹੁੰਦੇ, ਕਿਉਂਕਿ ਇਹ ਕੁਝ ਸਮੇਂ ਪਹਿਲਾਂ ਇਹ ਦੂਸਰੇ ਚਲਾਉਣ ਵਾਲੇ ਡਿਪਾਰਟਮੈਂਟ 'ਚ ਸੀਗੇ, ਪਰ ਕੱਲ ਇਹਨਾਂ ਦੇ ਫੇਰ ਆਰਡਰ ਕਰਕੇ ਇਹਨਾਂ ਨੂੰ ਉਸੇ ਜਗ੍ਹਾ ਤੇ ਫੇਰ ਇਹਨਾਂ ਦੀ ਅਪੁਆਇੰਟਮੈਂਟ ਕਰ ਦਿੱਤੀ ਜਾਂਦੀ ਹੈ, ਤਾਂ ਕਿ ਕਮਾਊ ਪੁੱਤ ਜਿਹੜਾ ਆ ਉਹ ਜਿੰਨੀ ਦੇਰ ਕਮਾਈ ਨਹੀਂ ਕਰੂਗਾ ਤੇ ਜਿਹੜਾ ਇਹਨਾਂ ਦਾ ਸਾਰਾ ਕਾਰੋਬਾਰ ਆ ਉਹ ਕਿਸ ਤਰੀਕੇ ਨਾਲ ਅੱਗੇ ਚੱਲ ਪਊਗਾ। ਇਹਨਾਂ ਦੇ ਫੇਰ ਆਰਡਰ ਕੱਲ੍ਹ ਦੇ ਜਿਹੜੇ ਉਹ ਕਰ ਦਿੱਤੇ ਜਾਂਦੇ ਨੇ ਜੀ, ਗੁਰਨਾਮ ਕੁਮਾਰ ਜੀ ਦੇ।
ਗੁਰਨਾਮ ਕੁਮਾਰ ਦੇ।
ਫੇਰ ਇਸ ਦਫ਼ਤਰ ਦੇ ਵਿੱਚ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਦੀਆਂ ਆਈਡੀਆਂ ਜਿਹੜੀਆਂ ਪ੍ਰਾਈਵੇਟ ਹੈਲਪਰ ਚਲਾ ਰਹੇ ਨੇ। ਦੇਖੋ ਦਫ਼ਤਰ ਦੇ ਵਿੱਚ ਇੱਕ ਤੇ ਹੈ ਸਰਕਾਰੀ ਮੁਲਾਜ਼ਮ, ਦੂਸਰਾ ਆਪਰੇਟਰ, ਕੰਪਨੀ ਵੱਲੋਂ ਇੱਕ ਆਪਰੇਟਰ ਪ੍ਰੋਵਾਈਡ ਕੀਤਾ ਜਾਂਦਾ, ਪਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹਨਾਂ ਨੇ ਆਪਣੀ ਤਨਖਾਹ ਉੱਤੇ, ਆਪਣੇ ਅਸਰ ਰਸੂਖ ਉੱਤੇ ਇੱਕ ਪ੍ਰਾਈਵੇਟ ਜਿਹੜੇ ਬੰਦੇ ਉਹ ਹਾਇਰ ਕੀਤੇ ਹੋਏ ਆ, ਜਿਨ੍ਹਾਂ ਦਾ ਕੰਮ ਕੀ ਹੈ ਕਿ ਉਹਨਾਂ ਨੂੰ ਅਸਿਸਟ ਕਰਕੇ ਕਿਸ ਤਰੀਕੇ ਨਾਲ ਵੱਧ ਤੋਂ ਵੱਧ ਪੈਸਾ ਕਮਾਇਆ ਜਾਵੇ, ਕਿਸ ਕਿਸ ਤਰੀਕੇ ਨਾਲ ਵੱਧ ਤੋਂ ਵੱਧ ਲੋਕਾਂ ਨੂੰ ਆਪਣੇ ਵੱਲ ਇਨਵੋਲਵ ਕਰਕੇ ਉਹਨਾਂ ਤੋਂ ਪੈਸੇ ਇਕੱਠੇ ਕੀਤੇ ਜਾਣ। ਇਹ ਉਸ ਤਰੀਕੇ ਦਾ ਇਹ ਕੰਮ ਕਰਦੇ, ਇਹਨਾਂ ਨੂੰ ਕਿਸੇ ਚੀਜ਼ ਦਾ ਕੋਈ ਵੀ ਡਰ ਨਹੀਂ ਹੈ। ਇਹ ਤੋਂ ਬਾਅਦ ਅੱਗੇ ਆ ਜਾਂਦੇ ਜੀ। ਮੈਂ ਗੱਲ ਕਰ ਰਿਹਾ ਸੀ ਫੋਟੋ ਤੋਂ ਫੋਟੋ ਦੀ। ਆਪਰੇਟਰ ਨੇ ਪ੍ਰਿੰਸ ਜਿਹੜੇ ਸਮਾਰਟ ਚਿਪ ਵੱਲੋਂ ਨੇ, ਇਹ ਵੀ ਜਤਿੰਦਰ ਸਿੰਘ ਜੀ ਦਾ ਹੀ ਜਿਹੜਾ ਵਾ ਕੀਤਾ ਹੋਇਆ ਕਾਰਾ ਆ। ਇੱਕ ਐਪਲੀਕੈਂਟ ਆ ਮਾਨਸੀ, ਠੀਕ ਹੈ ਜੀ, ਇਹ ਅਪਲਾਈ ਕਰਦੇ ਨੇ ਲਰਨਿੰਗ ਲਾਇਸੈਂਸ, ਇਹਨਾਂ ਨੂੰ ਲਰਨਿੰਗ ਲਰਨਿੰਗ ਲਾਇਸੈਂਸ ਜਿਹੜਾ ਜਾਰੀ ਕਰ ਦਿੱਤਾ ਜਾਂਦਾ ਹੈ ਅੰਮ੍ਰਿਤਸਰ ਤੋਂ। ਉਹ ਤੋਂ ਬਾਅਦ ਉਹ ਜਿਹੜੇ ਨੇ ਰਹਿਣ ਵਾਲੇ ਨੇ ਛੇਹਰਟੇ ਦੇ, ਹੁਣ ਛੇਹਰਟੇ ਦੇ ਨੇ, ਲਰਨਿੰਗ ਲਾਇਸੈਂਸ ਅਪਲਾਈ ਕੀਤਾ ਜਾਂਦਾ। ਉਹ ਤੋਂ ਬਾਅਦ ਇਹਨਾਂ ਦਾ ਟੈਸਟ ਜਿਹੜਾ ਆ ਉਹ ਹੁੰਦਾ ਤਰਨ ਤਾਰਨ ਦਾ ਅਪਲਾਈ ਕੀਤਾ ਜਾਂਦਾ ਵੀ ਤਰਨ ਤਾਰਨ ਤੁਸੀਂ ਟੈਸਟ ਦੇ ਕੇ ਆਓ। ਪਰ ਇਹ ਫਿਰ ਕੀ ਕਰਦੇ, ਇਹ ਟੈਸਟ ਫਿਰ ਬਟਾਲੇ ਦੇ ਕਲਾਨੌਰ ਦੇ ਵਿੱਚ ਕੰਡਕਟ ਹੁੰਦਾ, ਇਹਦਾ ਰੋਲਾ ਪੈਂਦਾ। ਜਦੋਂ ਇਹ ਰੋਲਾ ਪੈਂਦਾ ਆ ਤੇ ਉਹਦਾ ਬਣਿਆ ਬਣਾਇਆ ਟੈਸਟ ਜਿਹੜਾ ਆ, ਜਿਹੜਾ ਲਾਇਸੈਂਸ ਇਸ਼ੂ ਕਰਨਾ ਸੀ, ਉਹ ਕੈਂਸਲ ਕਰ ਦਿੱਤਾ ਜਾਂਦਾ। ਦੇਖੋ ਇੱਥੇ ਇਹ ਜਦੋਂ ਆਨਲਾਈਨ ਅਸੀਂ ਚੈੱਕ ਕਰਦੇ ਆ, ਇਹ ਕਹਿ ਰਿਹਾ ਐਪਲੀਕੇਸ਼ਨ ਨੰਬਰ ਫਲਾਣਾ ਫਲਾਣਾ ਆਲਰੇਡੀ ਕੈਂਸਲਡ, ਕਾਂਟ ਪ੍ਰੋਸੈਸਡ। ਇਹ ਡਿਪਾਰਟਮੈਂਟ ਇੱਕ ਹੋਰ ਚਲਾਕੀ ਕਰਦਾ ਜੀ। ਚਲਾਕੀ ਕੀ ਹੈ? ਜਦੋਂ ਅਸੀਂ ਟੈਸਟ ਆਨਲਾਈਨ ਚੈੱਕ ਕਰਦੇ ਹਾਂ, ਇਹ ਸਾਰੀ ਸੰਖੇਪ ਦੇ ਵਿੱਚ ਦਿੱਤਾ ਹੋਇਆ ਕਿ ਟੈਸਟ ਕਿੱਥੇ ਹੋਇਆ, ਕਿੰਨੀ ਤਰੀਕ ਨੂੰ ਹੋਇਆ। ਪਹਿਲਾਂ ਇੱਥੇ ਆਉਂਦਾ ਸੀਗਾ ਕੰਡਕਟਿਡ ਬਾਏ, ਵੀ ਕਿਹੜੇ ਬੰਦੇ ਨੇ ਟੈਸਟ ਕੀਤਾ, ਕਿਹੜੀ ਥਾਂ ਤੇ ਕੀਤਾ। ਪਰ ਹੁਣ ਇਹਨਾਂ ਨੇ ਨਵਾਂ ਸਿਸਟਮ ਸ਼ੁਰੂ ਕਰਤਾ, ਕਿਉਂਕਿ ਪ੍ਰਾਈਵੇਟ ਕੰਪਨੀ ਹੈ, ਕਰਿੰਦੇ ਉੱਥੇ ਬੈਠੇ ਨੇ, ਸ਼ਰਾਰਤੀ ਲੋਕ ਬੈਠੇ ਨੇ। ਹੁਣ ਆ ਰਿਹਾ automatic driving test track. Track ਤੇ ਟੈਸਟ, ਓਬਵੀਅਸਲੀ ਟਰੈਕ ਤੇ ਹੀ ਟੈਸਟ ਹੋਣਾ ਸੀਗਾ, ਪਰ ਉਸ ਟੈਸਟ ਦਾ ਜ਼ਿਕਰ ਕਰਨਾ ਇਹ ਬੰਦ ਕਰ ਦਿੰਦੇ ਨੇ ਤੇ ਇਸ ਚੀਜ਼ ਨੂੰ ਹਾਈਡ ਕਰ ਲੈਂਦੇ ਨੇ, ਜਿੱਥੇ ਆਮ ਲੋਕ ਜਿਹੜੇ ਆ ਉਹ ਕਲਪਦੇ ਰਹਿੰਦੇ ਨੇ, ਪਰੇਸ਼ਾਨ ਰਹਿੰਦੇ ਨੇ ਕਿ ਸਾਨੂੰ ਜਿਹੜਾ ਆ ਉਹ ਸਾਡਾ ਲਾਇਸੈਂਸ ਇਸ਼ੂ ਕੀਤਾ ਜਾਵੇ। ਉੱਥੇ ਕੁਝ ਖਾਸ ਲੋਕ ਜਿਹੜੇ ਨੇ ਉਹ ਪੈਸੇ ਜਿਹੜੇ ਆ ਵੱਧ ਦੇ ਕੇ ਤੇ ਉਹ ਇਸ ਤਰੀਕੇ ਨਾਲ ਜਿਹੜਾ ਉਹ ਕਰਦੇ ਨੇ। ਇਸ ਤੋਂ ਬਾਅਦ ਆ ਜਾਂਦੇ ਜੀ ਅਗਲੇ ਪਾਸੇ। ਅਗਲਾ ਐਪਲੀਕੈਂਟ ਹੈ ਜੀ ਐਪਲੀਕੈਂਟ ਹਰਨੂਰ ਕੌਰ। ਇਹ ਵੀ ਲਾਇਸੈਂਸ ਜਿਹੜਾ ਆ ਉਹ ਲਰਨਿੰਗ ਜਿਹੜਾ ਅਪਲਾਈ ਕਰਦੇ ਨੇ। ਇਹ ਛੇ ਅਕਤੂਬਰ ਨੂੰ ਲਾਇਸੈਂਸ ਅਪਲਾਈ ਕਰਦੇ ਨੇ, ਫੀਸ ਪੇ ਕਰਦੇ ਨੇ। ਉਹਦੇ ਬਾਅਦ ਇਹਨਾਂ ਨਾਲ ਵਾਪਰਦਾ ਕੀ ਆ ਕਿ ਇਹਨਾਂ ਦਾ ਜਿਹੜਾ ਟੈਸਟ ਆ ਉਹ ਪਾਸ ਕੀਤੇ ਨੂੰ ਚਾਰ ਮਹੀਨੇ ਤੋਂ ਵੱਧ ਹੋ ਚੁੱਕੇ ਨੇ। ਬਾਈ ਗਿਆਰਾਂ ਦਾ ਟੈਸਟ ਪਾਸ ਹੈਗਾ ਜੀ ਇਹ। ਬਾਈ ਗਿਆਰਾਂ ਨੂੰ ਇਹਨਾਂ ਨੇ ਟੈਸਟ ਦੇ ਕੇ ਪਾਸ, ਚਲਾਕੀ ਫਿਰ ਇੱਥੇ ਉਹੀ ਮਾਰੀ ਹੈ। ਹੁਣ ਇਹਨਾਂ ਦਾ ਜਿਹੜਾ ਲਾਇਸੈਂਸ ਆ ਦੇਖੋ, ਉਹ ਹਜੇ ਤੱਕ ਜਿਹੜਾ ਵਾ ਜਾਰੀ ਨਹੀਂ ਕੀਤਾ ਗਿਆ। ਐਪਲੀਕੈਂਟ ਥੋੜਾ ਕਮਜ਼ੋਰ ਹੋਊਗਾ, ਗਾਂਧੀ ਜੀ ਦੀ ਸਿਫਾਰਿਸ਼ ਨਹੀਂ ਚੱਲੀ, ਕਿਤੇ ਪੈਸੇ ਨਹੀਂ ਹੋਣਗੇ। Application is under process at R T O level, ਠੀਕ ਹੈ ਜੀ। ਅਲੋਟਮੈਂਟ ਇਨਫੋਰਮੇਸ਼ਨ ਅਨਅਵੇਲੇਬਲ ਅਨਅਵੇਲੇਬਲ ਮਤਲਬ ਜ਼ਰੂਰਤ ਹੀ ਨਹੀਂ ਹੈ ਲੋਕਾਂ ਨੂੰ ਇਨਫੋਰਮੇਸ਼ਨ ਦੇਣ ਦੀ, ਜੋ ਦਿਲ ਕੀਤਾ ਉਹ ਚੱਲਿਆ ਆਉਂਦਿਆ ਜੀ। ਨੈਕਸਟ ਆ ਗਏ ਜੀ ਸਕੱਤਰ ਸਿੰਘ ਨੇ ਐਪਲੀਕੈਂਟ। ਇਹਨਾਂ ਦਾ ਰੀਵੈਲੀਡੇਸ਼ਨ ਦਾ ਕੰਮ ਸੀਗਾ। ਦੇਖੋ ਇਹ ਬੜੇ ਚੁਣਿੰਦਾ ਜਿਹੇ ਕੇਸ ਨੇ, ਇਹ ਇੱਕ ਦੋ ਕੇਸ ਨੇ, ਮਤਲਬ ਇਦਾਂ ਦੇ ਹਜ਼ਾਰਾਂ ਨੇ। ਇਹ ਤੇ ਉਹ ਜਿਹੜੇ ਮੇਰੇ ਕਿਤੇ ਹੱਥ ਲੱਗ ਗਏ ਮੈਂ ਕੱਢ ਲਿਆ। ਤੇ ਇਹ ਸਭ ਇਸ ਤਰੀਕੇ ਨਾਲ ਇਹਨਾਂ ਦਾ ਰੀਵੈਲੀਡੇਸ਼ਨ, ਇੱਥੇ ਵੀ ਬੰਦਾ ਪ੍ਰੈਜ਼ੈਂਟ ਨਹੀਂ ਆ, ਇੱਥੇ ਵੀ ਚਲਾਕੀ ਮਾਰੀ ਕਿ ਆਟੋਮੈਟਿਕ ਡਰਾਈਵਿੰਗ ਲਾਇਸੈਂਸ ਜਿਹੜਾ ਟਰੈਕ ਆ ਉੱਤੇ ਇਹਨਾਂ ਨੂੰ ਕਰਕੇ ਓਕੇ ਕਰਕੇ ਇਹਨਾਂ ਨੂੰ ਜਿਹੜਾ ਵਾ ਉਹ ਜਾਰੀ ਕਰ ਦਿੱਤਾ ਗਿਆ। ਮੈਂ ਇਸ ਸਭ ਦੀ ਜਿਹੜੀ ਸ਼ਿਕਾਇਤ ਆ ਉਹ ਮੁੱਖ ਮੰਤਰੀ ਸਾਹਿਬ ਨੂੰ ਲਿਖੀ ਸੀਗੀ, ਤੇ ਇਹਦਾ ਬੜੀ ਜਲਦੀ ਇਹ 'ਤੇ ਐਕਸ਼ਨ ਹੋਣ ਲੱਗਿਆ। ਮੈਂ ਇਸ ਗੱਲੋਂ ਉਹਨਾਂ ਦਾ ਧੰਨਵਾਦੀ ਵੀ ਹਾਂ, ਕਿਉਂਕਿ ਕਈ ਵਾਰੀ ਪਹਿਲਾਂ ਸੁਣਦੇ ਸੀਗੇ ਕਿ ਛੇਤੀ ਕਿਤੇ ਇਹ 'ਤੇ ਜਿਹੜੀ ਕਾਰਵਾਈ ਨਹੀਂ ਕੀਤੀ ਜਾਂਦੀ, ਜਿਹੜੇ ਘੁਟਾਲੇ ਚੱਲਦੇ ਨੇ, ਪਰ ਵਿਦਇਨ ਟੂ ਥ੍ਰੀ ਡੇਜ਼ ਦੇ ਵਿੱਚ ਹੀ ਮਾਣਯੋਗ ਡੀ ਸੀ ਸਾਹਿਬ ਅੰਮ੍ਰਿਤਸਰ ਤੇ ਡੀ ਸੀ ਸਾਹਿਬ ਗੁਰਦਾਸਪੁਰ ਵੱਲੋਂ ਇਹਨਾਂ ਨੂੰ ਟਾਈਮ ਬੌਂਡ ਇਨਕੁਆਇਰੀ ਲਈ ਇਹਨਾਂ ਨੂੰ ਮਾਰਕ ਕਰ ਦਿੱਤਾ ਗਿਆ ਤੇ ਉਹ ਜਾਂਚ ਜਿਹੜੀ ਆ ਸਟਾਰਟ ਹੋ ਗਈ ਹੈ। ਇੱਥੇ ਇੱਕ ਚੀਜ਼ ਮੈਂ ਹੋਰ ਕਰਨਾ ਤੁਹਾਡੇ ਨਾਲ ਸ਼ੇਅਰ ਕਰਨਾ ਚਾਹਾਂਗਾ। ਗੌਰਵ ਸਚਦੇਵਾ ਨੇ ਦੋ ਹਜ਼ਾਰ ਇੱਕੀ ਦੋ ਹਜ਼ਾਰ ਬਾਈ ਤੱਕ ਬਾਈ ਦੇ ਵਿੱਚ ਇਹ ਅੰਮ੍ਰਿਤਸਰ ਤੋਂ ਹੀ ਇਹ ਇਹ ਕੰਮ ਕਰ ਰਹੇ ਨੇ। ਇਹਨਾਂ ਦੀ ਇੱਕ ਸ਼ਿਕਾਇਤ ਹੁੰਦੀ ਹੈ ਐਸ ਐਸ ਪੀ ਵਿਜੀਲੈਂਸ ਨੂੰ। ਇਹ ਕੋਈ R T I R T I activist ਨੇ, ਉਹਨਾਂ ਨੇ ਜਿਹੜਾ ਆ ਉਹ ਕੰਪਲੇਨ ਕਰੀ ਇਹਨਾਂ ਦੀ, ਪਰ ਇਹ ਇਹਨਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ। ਥੋੜ੍ਹੀ ਦੇਰ ਲਈ ਆਸੇ-ਪਾਸੇ ਕਰਕੇ ਫਿਰ ਜਿਹੜਾ ਕੰਮ ਆ ਇਹ ਉਸੇ ਸਿਸਟਮ ਦੇ ਵਿੱਚ ਜਿਹੜਾ ਵਾ ਉਹ ਚੱਲਣਾ ਸ਼ੁਰੂ ਹੋ ਜਾਂਦਾ। ਇਹਦੇ ਵਿੱਚ ਵੀ ਕਿਸੇ ਨੇ ਉਹ ਲਿਸਟ ਦਿੱਤੀ ਸੀਗੀ ਵੀ ਆਹ ਬੰਦਿਆਂ ਦਾ। ਹੁਣ ਇੱਥੇ ਇੱਕ ਚੀਜ਼ ਹੋਰ ਸਮਝਣ ਵਾਲੀ ਹੈ, ਜਿਹੜਾ ਟਰੈਕ 'ਤੇ ਫੋਟੋ ਹੁੰਦੀ ਹੈ ਉਹ ਅਲੱਗ ਹੁੰਦੀ ਹੈ, ਉੱਥੇ ਫੋਟੋ ਹੀ ਨਹੀਂ ਹੈਗੀ ਕਿਸੇ ਦੀ। ਮੇਰਾ ਇਹ ਦਾਅਵਾ ਵਾ, ਜਿਹੜੀ ਮੈਂ ਸੀ ਐਮ ਸਾਹਿਬ ਨੂੰ ਲੈਟਰ ਲਿਖੀ ਸੀ, ਇਹਦੇ ਵਿੱਚ ਇਹ ਜਿੰਨੇ ਮੈਂ ਨੰਬਰ ਪਾਏ ਨੇ ਇਹਨਾਂ ਦਾ ਟਰੈਕ ਉੱਤੇ ਰਿਕਾਰਡ ਕੱਢਿਆ ਜਾਵੇ ਕਿ ਟਰੈਕ ਉੱਤੇ ਬੰਦੇ ਮੌਜੂਦ ਸੀਗੇ। ਉਸ ਤੋਂ ਬਾਅਦ ਸਭ ਤੋਂ ਅੱਗੇ ਜਿਹੜੀ ਗੱਲ ਆ ਜਾਂਦੀ ਹੈ, ਜਿਹੜੀ ਇਹਨਾਂ ਦੀ ਐਗਰੀਮੈਂਟ ਹੁੰਦਾ ਪੰਜਾਬ ਸਰਕਾਰ ਦਾ ਤੇ ਆਰ ਟੀ ਏ ਡਿਪਾਰਟਮੈਂਟ ਦੇ ਨਾਲ, ਉਹਨੇ ਇੱਕ ਪ੍ਰੋਸੈਸ ਜਿਹੜਾ ਆ ਉੱਥੇ ਕੰਪਲੀਟ ਕੀਤਾ ਕਿ ਪ੍ਰੋਸੈਸ ਕੀ ਹੋਏਗਾ, ਕਿਸ ਤਰੀਕੇ ਨਾਲ ਲਾਇਸੈਂਸ ਜਾਰੀ ਹੋਣਗੇ, ਕਿਤਨਾ ਉਹ ਪ੍ਰਿੰਟ ਕੀਤਾ ਜਾਏਗਾ। ਉਸ ਪ੍ਰੋਸੈਸ ਦੇ ਵਿੱਚ ਕਿ ਕਿੰਨੇ ਬਾਇਓਮੈਟ੍ਰਿਕ ਕਰਨਾ, ਕਿੰਨੇ ਲਾਇਸੈਂਸ ਦੀ ਅਪਰੂਵਲ ਕਰਨੀ, ਕਿੰਨੇ ਡਾਕੂਮੈਂਟ ਦੀ ਵੈਰੀਫਿਕੇਸ਼ਨ ਕਰਨੀ ਹੈ। ਤੁਸੀਂ ਹੈਰਾਨ ਰਹਿ ਜਾਓਗੇ ਕਿ ਜਿਹੜਾ ਲਾਇਸੈਂਸ ਜਾਰੀ ਹੋਣਾ, ਲਾਇਸੈਂਸ ਨੰਬਰ, ਉਹ ਵੱਡੇ ਸ਼ਹਿਰਾਂ ਜਿੱਥੇ ਆਰ ਟੀ ਏ, ਉਹ ਆਰ ਟੀ ਏ ਕੋਲ ਪਾਵਰ ਹੈ ਲਾਇਸੈਂਸ ਜਾਰੀ ਕਰਨ ਦੀ, ਤੇ ਜਿੱਥੇ ਐਸ ਡੀ ਐਮ ਨੇ ਉੱਥੇ ਐਸ ਡੀ ਐਮ ਸਾਹਿਬ ਕੋਲ ਇਸ ਚੀਜ਼ ਦੀ ਪਾਵਰ ਹੈ ਕਿ ਉਹ ਲਾਇਸੈਂਸ ਜਿਹੜਾ ਆ ਜਾਰੀ ਕਰ ਸਕਦਾ। ਪਰ ਆਰ ਟੀ ਏ the I D ਕੌਣ ਚਲਾ ਕੇ ਇਹ ਲਾਇਸੈਂਸ ਅਪਰੂਵ ਕਰ ਰਿਹਾ, ਗਲਤ ਤਰੀਕੇ ਦੇ ਗਲਤ ਕੰਮ ਕੌਣ ਕਰ ਰਿਹਾ, ਕੀ ਇਹ ਆਰ ਟੀ ਏ ਸਾਹਿਬ ਦੇ ਧਿਆਨ 'ਚ ਆ ਜਾਂ ਇਹ ਕਿਸ ਤਰੀਕੇ ਨਾਲ ਇਹ ਜਿਹੜਾ ਉੱਥੇ ਕੰਮ ਜਿਹੜਾ ਚਲਾਇਆ ਜਾ ਰਿਹਾ, ਇਹ ਉਹਦਾ ਪ੍ਰੋਸੈਸ ਹੈ ਜਿਹੜਾ ਪੰਜਾਬ ਸਰਕਾਰ ਦੇ ਨਾਲ ਇਹਨਾਂ ਦਾ ਐਗਰੀਮੈਂਟ ਹੋਇਆ। ਮੈਂ ਇਹ ਤੋਂ ਬਾਅਦ ਆ ਜਾ ਕਿ ਇੱਥੇ ਜ਼ਿਕਰਯੋਗ ਹੈ ਕਿ ਅਪ੍ਰੈਲ ਦੇ ਵਿੱਚ ਸਾਡੇ ਮਾਨਯੋਗ ਟਰਾਂਸਪੋਰਟ ਮੰਤਰੀ ਨੇ ਉਹ ਇੱਕ ਸਟੇਟਮੈਂਟ ਦਿੰਦੇ ਨੇ ਇੱਕ ਅਖਬਾਰ ਦੇ ਵਿੱਚ ਕਿ ਇਹਨਾਂ ਨਾਲ ਜਿਹੜਾ ਕੰਟਰੈਕਟ ਚੱਲੇ, ਕੰਪਨੀ ਠੀਕ ਤਰ੍ਹਾਂ ਕੰਮ ਨਹੀਂ ਕਰ ਰਹੀ, ਅਸੀਂ ਇਹਨਾਂ ਨਾਲ ਜਿਹੜਾ ਕੰਟਰੈਕਟ ਹੈ ਉਹ ਖਤਮ ਕਰਨ ਦੀ ਪਲੈਨਿੰਗ ਕਰ ਰਹੇ ਹਾਂ, ਕਿ ਇਸ ਕੰਪਨੀ ਨੋਇਡਾ ਦੀ ਕੰਪਨੀ ਹੈ, ਉਹਨਾਂ ਖਤਮ ਕਰਨ ਦਾ ਕੋਸ਼ਿਸ਼ ਕਰ ਰਹੇ ਹਾਂ ਕਿ ਅਸੀਂ ਇਹਨਾਂ ਨਾਲ ਕੰਮ ਨਹੀਂ ਕਰਨਾ ਚਾਹੁੰਦੇ। ਪਰ ਉਸ ਤੋਂ ਬਾਅਦ ਮੰਤਰੀ ਸਾਹਿਬ ਨਾਲ ਐਸਾ ਕੀ ਵਾਪਰਦਾ ਆ ਕਿ ਅੱਜ ਤੱਕ ਉਹਨਾਂ ਨਾਲ ਇਸ ਕੰਪਨੀ ਉੱਤੇ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਨਹੀਂ ਹੁੰਦੀ। ਮੈਂ ਮੰਤਰੀ ਸਾਹਿਬ ਨੂੰ ਬਹੁਤ ਵਾਰੀ ਫੋਨ ਕਰਨ ਦੀ, ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਪਰ ਵੱਡੇ ਬੰਦੇ ਨੇ, ਆਮ ਬੰਦਿਆਂ ਦੀ ਪੁਕਾਰ ਅੱਜ ਦੇ ਮੰਤਰੀਆਂ ਤੱਕ ਕਿੱਥੇ ਪਹੁੰਚਦੀ ਹੈ। ਮੈਂ ਇਹਨਾਂ ਨੂੰ ਮਿਲਣ ਦੀ ਕੋਸ਼ਿਸ਼ ਕੀਤੀ, ਮੈਂ ਚੰਡੀਗੜ੍ਹ ਵੀ ਗਿਆ, ਇਹਨਾਂ ਦੇ ਘਰ ਦੇ ਬਾਹਰ ਜਾ ਕੇ ਸਲਿੱਪ ਵੀ ਭੇਜੀ ਕਿ ਮੈਂ ਇਸ ਕੰਮ ਸੰਬੰਧੀ ਆਪ ਜੀ ਨੂੰ ਮਿਲਣਾ ਚਾਹੁੰਦਾ। ਮੈਂ ਉਦੋਂ ਬੁੱਧਵਾਰ ਸੀਗਾ, ਤੇ ਇਹ ਸੋਮਵਾਰ ਦਾ ਟਾਈਮ ਦਿੰਦੇ ਆ ਕਿ ਚਾਰ ਦਿਨ ਬਾਅਦ ਤੁਸੀਂ ਉੱਥੇ ਸਿਵਲ ਸੈਕਟਰੀਏਟ ਆ ਜਾਓ। ਵੇਖੋ, ਜੇ ਮੈਂ ਤੇ ਕਿਸੇ ਕੰਪਨੀ ਨਾਲ ਮੇਰਾ ਕੋਈ ਠੇਕਾ ਟੁਕਾ ਹੋਇਆ ਹੁੰਦਾ ਤੇ ਮੈਂ ਵੀ ਚਾਰ ਦਿਨ ਜਿਹੜਾ ਆ ਉੱਥੇ ਖਰਚਾ ਪਾਣੀ ਅਫੋਰਡ ਕਰ ਸਕਦਾ ਤੇ ਮੈਂ ਵੀ ਉੱਥੇ ਚੰਡੀਗੜ੍ਹ ਜਿਹੜਾ ਰਹਿ ਸਕਦਾ। ਕੁੱਲ ਮਿਲਾ ਕੇ ਮੇਰੇ ਮੇਰੀ ਜਿਹੜੀ ਮੰਗ ਇਹ ਆ ਕਿ ਇਹਦੀ ਟਾਈਮ ਬੌਂਡ ਜਿਹੜੀ ਇਨਕੁਆਇਰੀ ਕੀਤੀ ਜਾਵੇ। ਜਿਹੜੇ ਇਹਨਾਂ ਦੇ ਆਪਰੇਟਰ ਨੇ, ਜਿਨ੍ਹਾਂ ਦੀ ਤੇਰਾਂ ਹਜ਼ਾਰ ਤਨਖਾਹ ਆ, ਦੋ ਦੋ ਗੱਡੀਆਂ ਅਫੋਰਡ ਕਰਦੇ, ਵੱਡੇ ਵੱਡੇ ਪਲਾਟ ਬਣਾ ਲਏ ਆ, ਇਹ ਵਿਜੀਲੈਂਸ ਤੋਂ ਉਹਨਾਂ ਦੀ ਜਾਂਚ ਕਰਾਈ ਜਾਵੇ। ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਕਿ ਮੈਂ ਰੇਤਾ ਤੋਂ ਇਹ ਸਾਰੇ ਪੰਜਾਬ ਦਾ ਕਰਜ਼ਾ ਲਾਹ ਦੂੰ। ਇਹ ਕਹਿੰਦੇ ਸੀਗੇ ਕਿ ਜਿਹੜੇ ਪੋਲੀਟੀਕਲ ਬੰਦੇ ਨੇ, ਇਹਨਾਂ ਜਿਹੜੀਆਂ ਗਲਤ ਕੰਮ ਕੀਤੇ ਹੋਏ ਆ, ਉਹ ਤੋਂ ਪੈਸਾ ਰਿਕਵਰ ਹੋਊਗਾ ਤੇ ਪੰਜਾਬ ਦਾ ਕਰਜ਼ਾ ਲੱਥੂਗਾ। ਕਰਜ਼ਾ ਲੱਥਣ ਦੀ ਬਜਾਏ ਵਧਿਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਕਿ ਮੁੱਖ ਮੰਤਰੀ ਸਾਹਿਬ, ਮੈਨੂੰ ਨਹੀਂ ਪਤਾ ਮੇਰੀ ਆਵਾਜ਼ ਤੁਹਾਡੇ ਤੱਕ ਜਾਣੀ ਆ ਜਾਂ ਨਹੀਂ, ਪਰ ਇਹ ਚੋਰ ਮੋਰੀਆਂ ਬੰਦ ਕਰਕੇ ਇਹਨਾਂ ਕੋਲੋਂ ਇਸ ਚੀਜ਼ ਦੀ ਰਿਕਵਰੀ ਕਰਵਾਈ ਜਾਵੇ, ਇਹਨਾਂ ਦੀ ਭਰਪਾਈ ਕਰਾਈ ਜਾਵੇ। ਗਿਣਤੀ ਬਹੁਤ ਵੱਡੀ ਆ। ਇੱਕ ਟੌਪਿਕ ਮੇਰੇ ਕੋਲ ਹੋਰ ਸੀਗਾ, ਉਹਨੂੰ ਮੈਂ ਪੈਂਡਿੰਗ 'ਚ ਰੱਖ ਰਿਹਾ ਕਿਉਂਕਿ ਉਹਦੇ ਕੁਝ ਡਾਕੂਮੈਂਟ ਪੈਂਡਿੰਗ ਸੀਗੇ। ਜਲਦੀ ਆਪਾਂ ਉਹਦੇ ਤੇ ਵੀ ਡਿਟੇਲਡ ਗੱਲ ਕਰਾਂਗੇ। ਸੋ ਮੇਰਾ ਇਹ ਦਾਅਵਾ ਆ ਕਿ ਕਰੋੜਾਂ ਦਾ ਘਟਾਲਾ ਪੰਜਾਬ ਦੇ ਵਿੱਚ smart chip company, S S provider, ਇਹ ਸਾਰੇ ਮਿਲ ਕੇ ਸਰਕਾਰੀ ਅਫਸਰਾਂ ਦੀ ਮਿਲੀ ਭੁਗਤ ਦੇ ਨਾਲ ਇਹ ਵੱਡੇ ਪੱਧਰ ਦਾ ਐਸਾ ਘੁਟਾਲਾ ਆ ਜਿਹੜਾ ਹੋਇਆ ਨਹੀਂ, ਲਗਾਤਾਰ ਹੋਈ ਜਾ ਰਿਹਾ। ਇਹ ਸਭ ਤੋਂ ਇੰਪੋਰਟੈਂਟ ਜਿਹੜੀ ਚੀਜ਼ ਆ, ਮੁੱਖ ਮੰਤਰੀ ਸਾਹਿਬ ਅਤੇ ਸਰਕਾਰ ਇਹਦੇ ਵੱਲ ਧਿਆਨ ਦੇਵੇ। ਆਮ ਲੋਕਾਂ ਨੂੰ, ਜਿਹੜੇ ਮੇਰੇ ਵਰਗੇ ਲਾਇਸੈਂਸ ਅਪਲਾਈ ਕਰਦੇ ਆ, ਕਿੰਨੀ ਕਿੰਨੀ ਦੇਰ ਅਪਰੂਵਲ ਨਹੀਂ ਆਉਂਦੀ, ਕਿੰਨੀ ਕਿੰਨੀ ਦੇਰ ਟੈਸਟ ਨਹੀਂ ਬੁੱਕ ਹੁੰਦੇ। ਲਰਨਿੰਗ ਵਾਲਾ ਅਪਲਾਈ ਕਰਦੇ ਆ, ਉਹਦੀ ਵੈਲਿਡਿਟੀ ਖਤਮ ਹੋ ਜਾਂਦੀ ਹੈ, ਪੱਕਾ ਲਾਇਸੈਂਸ ਦੀ ਵਾਰੀ ਨਹੀਂ ਆਉਂਦੀ। ਟੈਸਟ ਟਰੈਕ ਤੇ ਜਾਂਦੇ ਆ ਤੇ ਉਹ ਪਹਿਲਾਂ ਅਪੁਆਇੰਟਮੈਂਟ ਨਹੀਂ ਮਿਲਦੀ, ਅਪੁਆਇੰਟਮੈਂਟ ਮਿਲਦੀ ਆ ਤੇ ਪਤਾ ਨਹੀਂ ਉਹ ਅਪਰੂਵ ਹੋਣਾ ਕੀ ਹੋਣਾ। ਜਿਸ ਬੰਦੇ ਕੋਲ ਪੈਸੇ ਆ, ਇਹ ਉੱਥੇ ਉੱਥੇ ਇਹ ਉਹਦਾ ਉਹਦਾ ਕੰਮ ਜਿਹੜਾ ਇੱਥੇ ਫਿੱਟ ਬੈਠਦਾ ਆ। ਆਮ ਬੰਦੇ ਦੀ ਇਸ ਦਫ਼ਤਰ ਦੇ ਵਿੱਚ ਕੋਈ ਸੁਣਵਾਈ ਨਹੀਂ ਹੈ, ਕੋਈ ਲਾਈਫ ਨਹੀਂ ਹੈ, ਕੋਈ ਜ਼ਿੰਦਗੀ ਨਹੀਂ ਹੈ। ਇਹ ਇਹ ਤੇ ਬਣਿਆ ਸੀਗਾ ਲੋਕਾਂ ਦੀ ਸਹੂਲਤ ਲਈ। ਸਾਡੇ ਨਾਲ ਬਾਹਰੋਂ ਜਿਹੜੇ ਮੁੰਡੇ ਆਉਂਦੇ ਨੇ, ਉਹ ਗੱਲਾਂ ਕਰਦੇ ਨੇ ਜੀ ਘਰ ਬੈਠੇ ਨੂੰ ਸਹੂਲਤਾਂ, ਘਰ ਬੈਠੇ ਨੂੰ ਲਾਇਸੈਂਸ ਮਿਲਦੇ ਆ। ਇਹ ਕਿੰਨਾ ਕੁ ਔਖਾ ਕੰਮ ਹੈ। ਦਫ਼ਤਰ ਬਣਾਇਆ ਸੀ, ਆਰ ਟੀ ਏ ਦਫ਼ਤਰ ਬਣਾਇਆ, ਉਹਦੇ ਬਾਅਦ ਐਡਾ ਵਧੀਆ ਠੇਕਾ ਕਿਸੇ ਕੰਪਨੀ ਨਾਲ ਪਹਿਲਾਂ ਕੀਤਾ, ਹਾਈਟੈਕ ਕੀਤਾ ਗਿਆ ਸਿਸਟਮ ਨੂੰ, ਉਹਨੂੰ ਸਹੀ ਤਰੀਕੇ ਨਾਲ ਕੋਈ ਯੂਜ਼ ਨਹੀਂ ਕਰ ਰਿਹਾ। ਇਹਨਾਂ ਤੇ ਜਾਂਚ ਕਰਕੇ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਤੇ ਅਗਾਂਹ ਜਿਹੜਾ ਸਿਸਟਮ ਆ ਉਹ ਸੈੱਟ ਕੀਤਾ ਜਾਵੇ ਤਾਂ ਕਿ ਆਮ ਲੋਕਾਂ ਨੂੰ ਇਸ ਗੱਲ ਦੀ ਸਹੂਲਤ ਹੋਵੇ।